ਬਟਾਲਾ 'ਚ 26 ਮਾਰਚ ਨੂੰ ਬਿਆਸ ਦਰਿਆ 'ਚ ਨਹਾਉਂਦੇ ਸਮੇਂ ਰੁੜੇ ਪਿੰਡ ਬੱਲਾ ਦੇ ਤਿੰਨ ਨੌਜਵਾਨਾਂ ਰਵਿੰਦਰ, ਨਰਿੰਦਰ ਅਤੇ ਕਰਨ ਦੀਆਂ ਲਾਸ਼ਾਂ ਬਰਾਮਦ ਕਰ ਲਈਆਂ ਗਈਆਂ। ਪਾਣੀ ਦੇ ਤੇਜ਼ ਵਹਾਅ 'ਚ ਰੁੜੇ ਨੌਜਵਾਨਾਂ ਨੂੰ ਲੱਭਣ ਲਈ ਐਨਡੀਆਰਐਫ, ਪੀਏਪੀ ਜਲੰਧਰ ਦੀ ਟੀਮ ਵੱਲੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਸੀ, ਪਰ ਕੋਈ ਕਾਮਯਾਬੀ ਨਹੀਂ ਮਿਲ ਰਹੀ ਸੀ। ਦੂਜੇ ਦਿਨ ਐਨਡੀਆਰਐਫ ਅਤੇ ਤਿਬੜੀ ਕੈਂਟ ਤੋਂ ਮੇਜਰ ਮਰਾਠੇ ਦੀ ਅਗਵਾਈ ਵਿੱਚ ਡੋਗਰਾ ਰੈਜੀਮੈਂਟ ਦੀ 16 ਮੈਂਬਰੀ ਟੀਮ ਨੇ ਸਰਚ ਕੀਤੀ, ਪਰ ਫਿਰ ਵੀ ਕੋਈ ਕਾਮਯਾਬੀ ਨਹੀਂ ਮਿਲੀ। ਮੰਗਲਵਾਰ ਦੇਰ ਸ਼ਾਮ ਤੱਕ ਐਨਡੀਆਰਐਫ ਨੇ ਸਰਚ ਆਪਰੇਸ਼ਨ ਜਾਰੀ ਰੱਖਿਆ। ਭਾਰੀ ਮੁਸ਼ੱਕਤ ਤੋਂ ਬਾਅਦ ਦੁਪਹਿਰ ਬਾਅਦ ਇੱਕ ਨੌਜਵਾਨ ਰਵਿੰਦਰ ਸਿੰਘ ਦੀ ਲਾਸ਼ ਬਰਾਮਦ ਕਰ ਲਈ ਗਈ। ਇਸ ਤੋਂ ਬਾਅਦ ਬਾਕੀ ਦੋ ਨੌਜਵਾਨਾਂ ਦੀਆਂ ਲਾਸ਼ਾਂ ਨੂੰ ਵੀ ਬਰਾਮਦ ਕਰ ਲਿਆ ਗਿਆ। 174 ਦੀ ਕਾਰਵਾਈ ਕਰਕੇ ਮ੍ਰਿਤਕ ਨੌਜਵਾਨਾਂ ਦੀਆਂ ਲਾਸ਼ਾਂ ਦਾ ਪੋਸਟਮਾਰਟਮ ਕਰਕੇ ਪਰਿਵਾਰ ਵਾਲਿਆਂ ਦੇ ਹਵਾਲੇ ਕਰ ਦਿੱਤਾ ਗਿਆ।
1 ਕਿਲੋਮੀਟਰ ਦਾ ਡਾਇਆਮੀਟਰ ਹੈਗਾ ਜੀ, ਜਿਹੜੇ ਦੇ ਵਿੱਚੋਂ ਜਿਹੜੇ ਸਾਨੂੰ ਤਿੰਨੇ ਡੈੱਡ ਬੋਡੀ ਮਿਲ ਗਈਆਂ ਹੈਗੀਆਂ, ਕਿਉਂਕਿ ਇਹ ਸਾਰਿਆਂ ਦੀ ਡਿਊਟੀ ਆਪਣੀ ਹੈ, ਕਿਉਂਕਿ ਹਰ ਥਾਂ ਤੇ ਪ੍ਰਸ਼ਾਸਨ ਖੜ੍ਹ ਨਹੀਂ ਸਕਦਾ ਹੈਗਾ, ਕਿਉਂਕਿ ਇੰਨਾ ਲੰਮਾ ਬੈੱਡ ਹੈਗਾ ਰਿਵਰ ਦਾ। ਇਸ ਕਰਕੇ ਲੋਕਾਂ ਨੂੰ ਆਪਣੇ ਤੌਰ ਤੇ ਚਾਹੀਦਾ, ਬੱਚਿਆਂ ਨੂੰ ਅਸੀਂ ਆਪਣਿਆਂ ਨੂੰ ਸੁਚੇਤ ਕਰੀਏ, ਕਿਉਂਕਿ ਵਗਦਾ ਪਾਣੀ ਦੀ ਸਪੀਡ ਦਾ ਸਾਨੂੰ ਨਹੀਂ ਪਤਾ ਲੱਗਦਾ ਕਿੰਨਾ ਕਿੰਨਾ ਡੂੰਘਾ, ਇਹ ਵੀ ਨਹੀਂ ਪਤਾ ਹੁੰਦਾ ਹੈਗਾ। ਇਸ ਕਰਕੇ ਇਹੋ ਜਿਹਾ ਰਿਸਕ ਅਸੀਂ ਨਾ ਲਈਏ ਬਿਲਕੁਲ। ਇਹ ਬੱਚਿਆਂ ਨੂੰ ਆਪਣਿਆਂ ਨੂੰ ਅਸੀਂ ਬਹੁਤ ਜ਼ਿਆਦਾ ਇਹਤਿਆਤ ਵਰਤੀਏ, ਉਹਨਾਂ ਨੂੰ ਸਮਝਾਈਏ ਇਸ ਗੱਲ ਦੀ।